ਬਾਲ ਨਾਵਲ ਆਲੇ ਭੋਲੇ ਦਾ 21ਵਾਂ ਅੰਕ। ਰੱਬੂ ਹੈਰਾਨ ਜਿਹਾ ਹੋਇਆ ਹਾਥੀ ਤੇ ਬੈਠਾ ਰਿਹਾ। ਉਹਨੂੰ ਰਾਵਲ ਦੇ ਵਤੀਰੇ ਦੀ ਸਮਝ ਨਹੀਂ ਸੀ ਆਈ। ਰਾਵਲ ਦੁੜਕੀ ਦੌੜੀ ਗਿਆ, ਮੁੜ ਟੈਂਕ ਕੋਲ ਪਹੁੰਚ ਗਿਆ। ਸੁੰਡ ਨਾਲ ਫੜ ਕੇ ਉਹਨੇ ਰੱਬੂ ਨੂੰ ਹੇਠਾਂ ਉਤਾਰ ਦਿੱਤਾ। ਰੱਬੂ ਨੇ ਟੈਂਕ 'ਚ ਤੈਰ ਰਹੇ ਹਾਥੀਆਂ ਨੂੰ ਵੇਖਿਆ, ਉਹਨੂੰ ਸਾਰੀ ਗੱਲ ਦੀ ਸਮਝ ਲੱਗ ਗਈ। ਉਹਨੇ ਮੁਸਕਰਾ ਕੇ ਰਾਵਲ ਹਾਥੀ ਦੀ ਸੁੰਡ ਪਲੋਸੀ। "ਇਹ ਸਾਰੇ ਤੇਰੇ ਘਰ ਦੇ ਜੀਅ ਨੇ ਨਾ?" ਹਾਥੀ ਚੁੱਪਚਾਪ ਰੱਬੂ ਵੱਲ ਵੇਂਹਦਾ ਰਿਹਾ। "ਇਹਨਾਂ ਨੂੰ ਵਿੱਚੋਂ ਕੱਢਣਾ ਏ ਨਾ?" ਰਾਵਲ ਹਾਥੀ ਦਾ ਸਿਰ ਹਿੱਲਿਆ। "ਪਰ ਮੈਂ ਤਾਂ ਆਪ ਹਾਲੇ ਨਿੱਕਾ ਜਿਹਾ ਵਾਂ।" ਰੱਬੂ ਟੈਂਕ ਦੀ ਬਨੇਰੀ ਤੇ ਬਹਿ ਕੇ ਸੋਚਣ ਲੱਗ ਪਿਆ। ਅਚਾਨਕ ਉਹਨੂੰ ਹਾਥੀਆਂ ਨੂੰ ਬਾਹਰ ਕੱਢਣ ਦਾ ਤਰੀਕਾ ਸੁੱਝ ਗਿਆ। ਉਹਨੇ ਆਰੇ ਤੋਂ ਹਥੌੜਾ ਤੇ ਗੈਂਤੀ ਚੁੱਕ ਲਿਆਂਦੇ। ਉਹ ਹਥੌੜੇ ਨਾਲ ਸੀਮਿੰਟ ਦੀ ਬਨੇਰੀ ਤੋੜਨ ਲੱਗ ਪਿਆ। ਹਥੌੜਾ ਭਾਰਾ ਸੀ, ਰੱਬੂ ਕੋਲੋਂ ਸਾਂਭਿਆ ਨਹੀਂ ਸੀ ਜਾ ਰਿਹਾ। ਰਾਵਲ ਹਾਥੀ ਨੇ ਰੱਬੂ ਦੇ ਮਨ ਦੀ ਗੱਲ ਸਮਝ ਲਈ। ਉਹਨੇ ਆਪਣੇ ਦਮੂਸੇ ਵਰਗੇ ਪੈਰ ਨੂੰ ਤਾਂਹ ਚੁੱਕਿਆ, ਜ਼ੋਰ ਨਾਲ ਬਨੇਰੀ ਤੇ ਮਾਰਿਆ। ਬਨੇਰੀ ਦਾ ਉਹ ਹਿੱਸਾ ਉਖੜ ਕੇ ਪਾਣੀ 'ਚ ਡਿੱਗ ਪਿਆ। ਰਾਵਲ ਨੇ ਹੌਲੀ-ਹੌਲੀ ਸਾਰੀ ਬਨੇਰੀ ਤੋੜ ਦਿੱਤੀ। ਬਾਹਰ ਰਹਿ ਗਏ ਸੀਮਿੰਟ ਤੇ ਇੱਟਾਂ ਦੇ ਟੁਕੜਿਆਂ ਨੂੰ ਰੱਬੂ ਪਾਣੀ 'ਚ ਸੁੱਟੀ ਗਿਆ। ਪਾਣੀ ਦਾ ਤਲ ਕੁਝ ਉੱਚਾ ਹੋ ਗਿਆ, ਪਰ ਹਾਲੇ ਇੰਨਾ ਉੱਚਾ ਨਹੀਂ ਸੀ ਹੋਇਆ ਕਿ ਹਾਥੀ ਬਾਹਰ ਆ ਸਕਣ। ਰੱਬੂ ਨੇ ਗੈਂਤੀ ਚੁੱਕ ਕੇ ਹਾਥੀਆਂ ਦੇ ਬਾਹਰ ਆਉਣ ਲਈ ਨਿਵਾਣ ਬਣਾਉਣ ਲੱਗ ਪਿਆ। ਮਿੱਟੀ ਪੁੱਟਦਿਆਂ-ਪੁੱਟਦਿਆਂ ਉਹਦੇ ਹੱਥਾਂ ਤੇ ਛਾਲੇ ਪੈ ਗਏ, ਪਰ ਕੰਮ ਹਾਲੇ ਪੂਰਾ ਹੋਣ ਦੇ ਲਾਗੇ-ਚਾਗੇ ਵੀ ਨਹੀਂ ਸੀ। ਡੱਬੂ ਕੁੱਤਾ ਕੁਝ ਚਿਰ ਰੱਬੂ ਨੂੰ ਮਿੱਟੀ ਪੁੱਟਦਿਆਂ ਵੇਖਦਾ ਰਿਹਾ, ਫਿਰ ਜ਼ਮੀਨ ਸੁੰਘਦਾ-ਸੁੰਘਦਾ ਇੱਕ ਪਾਸੇ ਤੁਰ ਪਿਆ। ਉਹਨੇ ਲੱਕੜਾਂ ਦੇ ਢੇਰ ਤੇ ਲੱਤ ਚੁੱਕ ਕੇ ਪਿਸ਼ਾਬ ਕੀਤਾ, ਅਚਾਨਕ ਕੰਨ ਖੜ੍ਹੇ ਕਰ ਲਏ। ਰੱਬੂ ਦੇ ਹੱਥ ਮਿੱਟੀ ਪੁੱਟਦੇ-ਪੁੱਟਦੇ ਰੁਕ ਗਏ। ਉਹਨੇ ਕਿਸੇ ਆਦਮੀ ਦੇ ਚੀਕਣ ਦੀ ਆਵਾਜ਼ ਸੁਣੀ। ਉਹਨੇ ਭੌਂ ਕੇ ਵੇਖਿਆ, ਡੱਬੂ ਨੇ ਇੱਕ ਆਦਮੀ ਨੂੰ ਪਹੁੰਚੇ ਤੋਂ ਫੜਿਆ ਹੋਇਆ ਸੀ। ਰੱਬੂ ਨੇ ਅਗਾਂਹ ਹੋ ਕੇ ਉਹਨੂੰ ਛੁਡਵਾਇਆ। ਉਹ ਆਦਮੀ ਲੱਕੜਾਂ ਦੇ ਜ਼ਖੀਰੇ ਦਾ ਚੌਕੀਦਾਰ ਸੀ। ਉਹਨੇ ਹਾਥੀਆਂ ਦੇ ਝੁੰਡ ਨੂੰ ਇੱਕ-ਇੱਕ ਕਰਕੇ ਪਾਣੀ 'ਚ ਡਿੱਗਦਿਆਂ ਵੀ ਵੇਖਿਆ ਸੀ ਤੇ ਰੱਬੂ ਨੂੰ ਹਾਥੀ ਤੇ ਬਹਿ ਕੇ ਆਉਂਦਿਆਂ ਵੀ ਤੱਕਿਆ ਸੀ। ਉਹਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਸੀ ਆਇਆ। ਇੱਕ ਨਿਆਣਾ ਮੁੰਡਾ ਇੱਕ ਦੈਂਤ ਵਰਗੇ ਹਾਥੀ ਨੂੰ ਭਲਾ ਕਿਸ ਤਰ੍ਹਾਂ ਕਾਬੂ ਕਰ ਸਕਦਾ ਸੀ? ਉਹ ਮੁੰਡਾ ਜ਼ਰੂਰ ਕੋਈ ਭੂਤ-ਪ੍ਰੇਤ ਸੀ। ਡਰ ਨਾਲ ਚੌਕੀਦਾਰ ਦਾ ਪੂਰਾ ਸਰੀਰ ਕੰਬਣ ਲੱਗ ਪਿਆ ਸੀ। ਰਾਈਫਲ ਉਹਦੇ ਹੱਥੋਂ ਡਿੱਗ ਪਈ ਸੀ। ਉਹ ਸਹਿਮਿਆ ਜਿਹਾ ਉੱਥੇ ਹੀ ਸਹਿ ਕੇ ਪਿਆ ਰਿਹਾ। ਰੱਬੂ ਨੇ ਗੱਲ ਕੀਤੀ ਤਾਂ ਚੌਕੀਦਾਰ ਦੀ ਜਾਨ 'ਚ ਜਾਨ ਆਈ। ਉਹ ਨਿਆਣਾ ਮੁੰਡਾ ਕੋਈ ਭੂਤ-ਪ੍ਰੇਤ ਨਹੀਂ ਸੀ। ਰੱਬੂ ਨੇ ਉਹਨੂੰ ਸਹਾਇਤਾ ਲਈ ਬੇਨਤੀ ਕੀਤੀ ਤਾਂ ਉਹ ਝੱਟ ਤਿਆਰ ਹੋ ਗਿਆ। ਉਹਨੇ ਰੱਬੂ ਹੱਥੋਂ ਗੈਂਤੀ ਫੜੀ ਤੇ ਮਿੱਟੀ ਪੁੱਟਣ ਲੱਗ ਪਿਆ। ਰਾਤ ਆਪਣੇ ਉਤਾਰ ਤੇ ਸੀ। ਹੋਰ ਕੁਝ ਚਿਰ ਨੂੰ ਦਿਨ ਚੜ੍ਹ ਜਾਣਾ ਸੀ। ਹੁਣ ਤਾਂ ਬਸ ਇੱਕ ਢਿੱਗ ਢਾਹੁਣੀ ਬਾਕੀ ਸੀ ਤੇ ਹਾਥੀ ਇੱਕ-ਇੱਕ ਕਰਕੇ ਪਾਣੀ ਤੋਂ ਬਾਹਰ ਆ ਜਾਣੇ ਸੀ।
ਪਰ ਇਹ ਉਹਨਾਂ ਦਾ ਭੁਲੇਖਾ ਹੀ ਸੀ। ਰੱਬੂ ਨੇ ਚੌਕੀਦਾਰ ਦੇ ਹੱਥੋਂ ਗੈਂਤੀ ਫੜ ਲਈ। ਗੈਂਤੀ ਦਾ ਚੌੜਾ ਪਾਸਾ ਉਹਨੇ ਢਿੱਗ 'ਤੇ ਮਾਰਿਆ। ਢਿੱਗ ਪਾਣੀ 'ਚ ਡਿੱਗ ਪਈ। ਕਿੰਨਾ ਸਾਰਾ ਪਾਣੀ ਉਛਲਿਆ। ਹਾਲੇ ਵੀ ਹਾਥੀ ਕੁਝ ਹੇਠਾਂ ਰਹਿ ਜਾਂਦੇ ਸਨ, ਪਰ ਮਾਵਾਂ ਦੀਆਂ ਪਿੱਠਾਂ 'ਤੇ ਚੜ੍ਹੇ ਬਾਲ ਹਾਥੀਆਂ ਨੂੰ ਕੱਢਿਆ ਜਾ ਸਕਦਾ ਸੀ। ਰਾਵਲ ਹਾਥੀ ਨੇ ਆਪਣੀ ਸੁੰਡ ਦਾ ਆਸਰਾ ਦੇ ਕੇ ਬਾਲ ਹਾਥੀਆਂ ਨੂੰ ਇੱਕ ਇੱਕ ਕਰਕੇ ਬਾਹਰ ਖਿੱਚ ਲਿਆ। ਡਰੇ ਹੋਏ ਨਿੱਕੇ ਹਾਥੀ ਟੈਂਕ 'ਚੋਂ ਨਿਕਲਣ ਸਾਰ ਹੀ ਜੰਗਲ ਵੱਲ ਨੱਸ ਉੱਠੇ। ਹੁਣ ਕੱਬੇ ਹਾਥੀ ਤੇ ਬਾਕੀ ਹੱਥਣੀਆਂ ਨੂੰ ਕੱਢਣ ਦਾ ਕੰਮ ਬਾਕੀ ਸੀ। ਹੁਣ? ਚੌਕੀਦਾਰ ਨੇ ਰੱਬੂ ਵੱਲ ਵੇਖਿਆ। ਰੱਬੂ ਨਿਰਾਸ਼ ਜਿਹਾ ਹੋ ਕੇ ਭੁੰਜੇ ਬੈਠ ਗਿਆ। ਫਿਰ ਅਚਾਨਕ ਤੁੜਕ ਕੇ ਉੱਠ ਖਲੋਤਾ। ਆਪਾਂ ਇਸ ਟੈਂਕ ਨੂੰ ਪਾਣੀ ਨਾਲ ਨਹੀਂ ਭਰ ਸਕਦੇ? ਹਾਂ, ਭਰ ਸਕਦੇ ਹਾਂ। ਚੌਕੀਦਾਰ ਨੇ ਜਾ ਕੇ ਇੱਕ ਮੋਟਾ ਪਾਈਪ ਦਾ ਮੂੰਹ ਖੋਲ੍ਹ ਦਿੱਤਾ। ਟੈਂਕ 'ਚ ਪਾਣੀ ਭਰਨਾ ਸ਼ੁਰੂ ਹੋ ਗਿਆ। ਰੱਬੂ ਇੱਕ ਛਿਨ ਪਾਣੀ ਦੀ ਧਾਰ ਵੱਲ ਵੇਖਦਾ ਰਿਹਾ। ਹੌਲੀ-ਹੌਲੀ ਪਾਣੀ ਉੱਪਰ ਆ ਜਾਏਗਾ। ਇੱਕ ਇੱਕ ਕਰਕੇ ਸਾਰੇ ਹਾਥੀ ਬਾਹਰ ਆ ਜਾਣਗੇ। ਉਹ ਚੌਕੀਦਾਰ 'ਤੇ ਵੀ ਹਮਲਾ ਕਰ ਸਕਦੇ ਸੀ ਤੇ ਰੱਬੂ 'ਤੇ ਵੀ। ਉਹ ਤਾਂ ਰੱਬੂ ਨੂੰ ਜਾਣਦੇ ਵੀ ਨਹੀਂ ਸੀ। ਉਹ ਚੌਕੀਦਾਰ ਵੱਲ ਮੁੜਿਆ। ਰਾਵਲ ਹਾਥੀ ਮੇਰਾ ਦੋਸਤ ਹੈ। ਰਾਵਲ ਤੈਨੂੰ ਕੁਝ ਨਹੀਂ ਕਹੇਗਾ। ਟੈਂਕ ਵਾਲੇ ਹਾਥੀਆਂ ਨੂੰ ਮੈਂ ਨਹੀਂ ਜਾਣਦਾ। ਉਹ ਪਤਾ ਨਹੀਂ ਕੀ ਕਹਿਣ। ਹੁਣ ਕੰਮ ਤਾਂ ਹੋ ਹੀ ਗਿਆ ਹੈ, ਤੂੰ ਇੱਥੋਂ ਚਲਿਆ ਜਾ। ਚੌਕੀਦਾਰ ਤਾਂ ਪਹਿਲਾਂ ਹੀ ਇਹੋ ਹੀ ਚਾਹੁੰਦਾ ਸੀ। ਉਹ ਬਿਨਾਂ ਕੋਈ ਗੱਲ ਕੀਤਿਆਂ ਉਸੇ ਪਲ ਉੱਥੋਂ ਤੁਰ ਗਿਆ। ਰੱਬੂ ਨੇ ਇੱਕ ਪਲ ਚੌਕੀਦਾਰ ਨੂੰ ਜਾਂਦਿਆਂ ਵੇਖਿਆ, ਫਿਰ ਰਾਵਲ ਹਾਥੀ ਕੋਲ ਆ ਗਿਆ। ਰਾਵਲ, ਹੁਣ ਮੈਂ ਜਾਂਦਾ ਵਾਂ, ਤੂੰ ਨਾਰਾਜ਼ ਨਾ ਹੋਈਂ, ਤੂੰ ਵੇਖੀਂ ਹੁਣੇ ਸਾਰੇ ਹਾਥੀ ਬਾਹਰ ਆ ਜਾਣਗੇ। ਰੱਬੂ ਉੱਥੋਂ ਸੰਤੋੜ ਨੱਸਿਆ। ਡੱਬੂ ਕੁੱਤਾ ਵੀ ਉਹਦੇ ਪਿੱਛੇ-ਪਿੱਛੇ ਦੌੜ ਪਿਆ। ਪਾਣੀ ਲਗਾਤਾਰ ਟੈਂਕ 'ਚ ਡਿੱਗਦਾ ਰਿਹਾ। ਪਾਣੀ 'ਚ ਤੈਰ ਰਹੇ ਹਾਥੀ ਇੱਕ ਇੱਕ ਕਰਕੇ ਬਾਹਰ ਨਿਕਲਣ ਲੱਗ ਪਏ। ਰੁੱਖਾਂ ਦੇ ਪੱਤਿਆਂ 'ਚੋਂ ਛਣ ਕੇ ਸੂਰਜ ਦੀਆਂ ਪਹਿਲੀਆਂ ਕਿਰਨਾਂ ਹਾਥੀਆਂ ਦੇ ਗਿੱਲੇ ਬਦਨਾਂ 'ਤੇ ਚਮਕੀਆਂ। ਧੰਨਵਾਦ।